ਮਾਨਯੋਗ ਕਮਿਸ਼ਨਰ ਸਾਹਿਬ ਅੰਮ੍ਰਿਤਸਰ ਅਤੇ ਮਾਨਯੋਗ ਏਡੀਸੀਪੀ ਦੋ ਸਾਹਿਬ ਜੀ ਦੇ ਯੋਗ ਦਿਸ਼ਾ ਨਿਰਦੇਸ਼ਾਂ ਤੇ ਇੰਸਪੈਕਟਰ ਅਮਨ ਜੋ ਅਮਨਦੀਪ ਕੌਰ, ਐਸਐਚਓ ਥਾਣਾ ਕੈਂਟ ਦੀ ਅਗਵਾਈ ਹੇਠ ਏਐਸਆਈ ਗੁਰਪ੍ਰੀਤ ਸਿੰਘ ਨੇ ਮਾਹਲ ਬਾਈਪਾਸ ਤੇ ਨਾਕਾ ਲਾਇਆ ਸੀ। ਨਾਕੇ ਦੌਰਾਨ ਜਿਹੜਾ ਇੱਕ ਐਕਟਿਵਾ ਸਵਾਰ ਨੂੰ ਰੋਕ ਕੇ ਉਸਦਾ ਨਾਮ ਪਤਾ ਪੁੱਛਿਆ, ਜਿਸ ਨੇ ਆਪਣਾ ਨਾਮ ਲਵਪ੍ਰੀਤ ਸਿੰਘ ਸਨ of Baldev Singh, ਵਾਸੀ ਸੰਤ ਸਾਹਿਬ ਰੋਡ ਛੇਹਰਟਾ ਦੱਸਿਆ। ਐਕਟਿਵਾ ਜਦੋਂ ਉਹ ਕਾਗਜ਼ ਪੇਸ਼ ਨਹੀਂ ਕਰ ਸਕਿਆ ਤੇ ਸਖਤੀ ਨਾਲ ਪੁੱਛਣ ਤੇ ਜਿਹੜਾ ਦੱਸਿਆ ਕਿ ਇਹ ਜਿਹੜੀ ਐਕਟਿਵਾ ਨੇ ਚੋਰੀ ਕੀਤੀ ਆ, ਜਿਸ ਦੇ ਖਿਲਾਫ ਇੱਕ ਸੌ ਤਿੰਨ ਨੰਬਰ ਮੁਕੱਦਮਾ ਜਿਹੜਾ ਥਾਣਾ ਕੰਟੋਨਮੈਂਟ ਵਿਖੇ ਦਰਜ ਰਜਿਸਟਰ ਕੀਤਾ ਅਤੇ ਉਸ ਨੂੰ ਹਸਬ ਜਾਬਤਾ ਗ੍ਰਿਫਤਾਰ ਕੀਤਾ। ਅਦਾਲਤ ਵਿੱਚ ਪੇਸ਼ ਕਰਕੇ ਉਹਦਾ ਰਿਮਾਂਡ ਹਾਸਲ ਕੀਤਾ। ਦੌਰਾਨੇ ਰਿਮਾਂਡ ਲਵਪ੍ਰੀਤ ਸਿੰਘ ਨੇ ਜਿਹੜਾ ਚਾਰ ਹੋਰ ਚੋਰੀ ਦੇ ਮੋਟਰਸਾਈਕਲ ਜਿਹੜੇ ਬਰਾਮਦ ਕਰਾਏ, ਜੋ ਉਸਨੇ ਵੱਖ-ਵੱਖ ਜਗ੍ਹਾ ਤੋਂ ਚੋਰੀ ਕੀਤੇ ਸੀ। ਇਸ ਤਰ੍ਹਾਂ ਲਵਪ੍ਰੀਤ ਸਿੰਘ ਪਾਸੋਂ ਜਿਹੜੇ ਆ ਕੁੱਲ ਪੰਜ ਵਹੀਕਲ ਜਿਹੜੇ ਚੋਰੀ ਦੇ ਬਰਾਮਦ ਹੋਏ ਨੇ, ਜਿਹੜੇ ਉਹਨੇ ਸ਼ਹਿਰ ਵਿੱਚ ਵੱਖ-ਵੱਖ ਜਗ੍ਹਾ ਤੋਂ ਚੋਰੀ ਕੀਤੇ। ਇਸ ਤਰ੍ਹਾਂ ਸਾਨੂੰ ਜਿਹੜਾ ਥਾਣਾ ਕੰਟੋਨਮੈਂਟ ਨੂੰ ਇੱਕ ਅ, ਵੱਡੀ ਕਾਮਯਾਬੀ ਮਿਲੀ ਹੈ, ਜਿਨ੍ਹਾਂ ਵਿੱਚ ਪੰਜ ਵਹੀਕਲ ਜਿਹੜੇ ਚੋਰੀ ਦੇ ਬਰਾਮਦ ਹੋ ਚੁੱਕੇ ਨੇ, ਜਿਹੜੇ ਪੰਜ ਕੇਸ ਟਰੇਸ ਹੋ ਚੁੱਕੇ ਨੇ।